ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ। ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲੋਕ ਸਭਾ ਦੀਆਂ ਚੋਣਾਂ ਸੰਪੰਨ ਹੋ ਚੁੱਕੀਆਂ ਨੇ, ਨਤੀਜੇ ਵੀ ਆ ਗਏ ਨੇ। ਭਾਰਤੀ ਜਨਤਾ ਪਾਰਟੀ ਨੇ ਤੀਜੀ ਵਾਰ ਆਪਣੀ ਸਰਕਾਰ ਐਨਡੀਏ ਦੇ ਤਹਿਤ ਬਣਾ ਲਈ ਹੈ ਭਾਰਤ ਦੇ ਵਿੱਚ, ਯਾਨੀ ਕਿ ਸੈਂਟਰ ਸਰਕਾਰ ਭਾਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਚੱਲ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੀਜੀ ਵਾਰ ਸਹੁੰ ਚੁੱਕ ਲਈ ਹੈ ਆਪਣੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ। ਲੇਕਿਨ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਾਹੌਲ ਬੜਾ ਹੀ ਸੁਹਾਵਣਾ ਦੇਖਣ ਨੂੰ ਮਿਲਿਆ ਹੈ। ਭਾਰਤੀ ਜਨਤਾ ਪਾਰਟੀ ਨੇ 400 ਪਾਰ ਵਾਲਾ ਨਾਅਰਾ ਜਿਹੜਾ ਹੈ ਉਹ ਪਾਰ ਨਹੀਂ ਕੀਤਾ। ਜੇ ਗੱਲ ਕਰੀਏ INDIA ਗੱਠਬੰਧਨ ਦੀ, ਕੋਈ ਪ੍ਰਦਰਸ਼ਨ ਉਹਨਾਂ ਦਾ ਜ਼ਿਆਦਾ ਵੀ ਬਿਹਤਰ ਨਹੀਂ ਰਿਹਾ, ਯਾਨੀ ਕਿ ਦੋਹਾਂ ਪਾਰਟੀਆਂ ਨੂੰ ਸੰਪੂਰਨ ਤੌਰ ਤੇ ਬਹੁਮਤ ਹਾਸਲ ਨਹੀਂ ਹੋਇਆ। Nitish kumar ਅਤੇ ਵੈਂਕਈਆ ਨਾਇਡੂ ਦੇ ਨਾਲ ਮਿਲ ਕੇ ਭਾਰਤੀ ਜਨਤਾ ਪਾਰਟੀ ਨੇ ਆਪਣੀ ਤੀਜੀ ਵਾਰ ਸਰਕਾਰ ਬਣਾਈ ਹੈ। ਲੇਕਿਨ ਹੁਣ RJD ਦੇ ਜਿਹੜੇ ਵਿਧਾਇਕ ਨੇ ਭਾਈ ਦਵਿੰਦਰ, ਉਹਨਾਂ ਨੇ ਅੱਜ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ Nitish kumar ਨੂੰ ਲੈ ਕੇ। ਹਾਲਾਂਕਿ ਅਫਵਾਹਾਂ ਬੜੀਆਂ ਹਰ ਰੋਜ਼ ਆਉਂਦੀਆਂ ਨੇ, Nitish kumar ਜਾਂ ਵੈਂਕਈਆ ਨਾਇਡੂ ਜਿਨ੍ਹਾਂ ਦੇ ਸਮਰਥਨ ਤੇ ਭਾਰਤ ਵਿੱਚ ਤੀਜੀ ਵਾਰ ਭਾਰਤੀ ਜਨਤਾ ਪਾਰਟੀ ਦੀ ਯਾਨੀ ਕਿ ਬੀਜੇਪੀ ਦੀ ਸਰਕਾਰ ਬਣੀ ਹੈ, ਜੇ ਇਹ ਦੋ ਧਿਰਾਂ ਸਮਰਥਨ ਨਾ ਦਿੰਦੀਆਂ, ਟੀਡੀਪੀ ਅਤੇ ਜੇਡੀਯੂ, ਤੇ ਤੀਜੀ ਵਾਰ ਸਰਕਾਰ ਨਹੀਂ ਬਣਾ ਸਕਦੀ ਸੀ ਭਾਰਤੀ ਜਨਤਾ ਪਾਰਟੀ। ਲੇਕਿਨ ਹਰ ਰੋਜ਼ ਕੋਈ ਨਾ ਕੋਈ ਅਫਵਾਹ ਆਉਂਦੀ ਹੈ ਜਾਂ ਅੰਦਰ ਖਾਤੇ ਕੋਈ ਘੁਸਰ ਮੁਸਰ ਚੱਲ ਰਹੀ ਹੈ Nitish kumar ਨੂੰ ਲੈ ਕੇ। RJD ਦੇ ਭਾਈ ਦਵਿੰਦਰ ਨੇ ਅੱਜ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ। ਉਹਨੇ ਕਿਹਾ ਜਲਦੀ ਹੀ Nitish kumar ਨੇ ਜਿਨ੍ਹਾਂ ਨੇ ਸਮਰਥਨ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੂੰ, ਉਹ INDIA ਗੱਠਬੰਧਨ ਦੇ ਵਿੱਚ ਆ ਰਹੇ ਨੇ ਤੇ INDIA ਗੱਠਬੰਧਨ ਦੀ ਸਰਕਾਰ ਜਿਹੜੀ ਹੈ ਬੜੀ ਜਲਦੀ ਬਣਨ ਜਾ ਰਹੀ ਹੈ। ਦੱਸ ਦਿੰਦੇ ਹਾਂ ਕੀ ਹੈ ਮਾਜਰਾ। ਮਾਜਰਾ ਇਹ ਹੈ ਲੋਕ ਸਭਾ ਦੇ ਸਪੀਕਰ ਨੂੰ ਲੈ ਕੇ। ਲੋਕ ਸਭਾ ਦੇ ਸਪੀਕਰ ਦੀ ਚੋਣ ਨਾ ਤਾਂ ਵੈਂਕਈਆ ਨਾਇਡੂ ਦੇ ਆਧਾਰ ਤੇ ਹੋਈ, ਨਾ ਹੀ Nitish kumar ਦੇ ਅਨੁਸਾਰ ਹੋਈ। ਭਾਰਤੀ ਜਨਤਾ ਪਾਰਟੀ ਨੇ ਓਮ ਬਿਰਲਾ ਨੂੰ ਦੂਜੀ ਵਾਰ ਆਪਣਾ ਜਿਹੜਾ ਹੈ ਲੋਕ ਸਭਾ ਦਾ ਸਪੀਕਰ ਬਣਾ ਦਿੱਤਾ ਹੈ। ਭਾਵੇਂ ਵਿਰੋਧੀ ਧਿਰ ਬੜੀ ਮਜ਼ਬੂਤ ਹੈ, ਲੇਕਿਨ ਕਿਤੇ ਨਾ ਕਿਤੇ ਜਾ ਕੇ Nitish kumar ਅਤੇ ਵੈਂਕਈਆ ਨਾਇਡੂ ਨੂੰ ਇਸ ਗੱਲ ਦਾ ਧੱਕਾ ਲੱਗਾ ਹੈ। ਇਸ ਲਈ ਅੱਜ ਲਾਲੂ ਪ੍ਰਸਾਦ ਯਾਦਵ ਜਿਹੜੇ ਨੇ ਉਹਨਾਂ ਦੀ ਪਾਰਟੀ ਦੇ ਮੌਕੇ ਦੇ ਸਾਂਸਦ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Nitish Kumar INDIA ਗੱਠਬੰਧਨ ਦੇ ਵਿੱਚ ਜਾ ਕੇ INDIA ਵੱਲੋਂ ਸਰਕਾਰ ਬਣਾਉਣਗੇ। ਇਹ ਬੜਾ ਵੱਡਾ ਖੁਲਾਸਾ ਕੀਤਾ ਹੈ ਆਰਜੇਡੀ ਨੇ ਅਤੇ ਆਉਣ ਵਾਲੇ ਸਮੇਂ ਦੱਸਣਗੇ ਜਾਂ ਆਉਣ ਵਾਲਾ ਸਮਾਂ ਦੱਸੇਗਾ ਕਿ Nitish kumar ਸੱਚਮੁੱਚ INDIA ਗੱਠਬੰਧਨ ਦੇ ਨਾਲ ਅਲਾਈਸ ਕਰਨ ਜਾ ਰਹੇ ਨੇ ਅਤੇ ਕਾਂਗਰਸ ਦੇ ਵਿੱਚ ਜਿਹੜੀ ਹੈ ਸਰਕਾਰ ਬਣਨ ਜਾ ਰਹੀ ਹੈ 15 ਸਾਲਾਂ ਤੋਂ ਬਾਅਦ। ਧੰਨਵਾਦ।